ਕਹਿੰਦੇ ਨੇ ਜਿਰ ਕੋ ਸਿੱਖਿਆ ਦਾ ਹਥਿਆਰ ਹੋਵੇ, ਉਹ ਹਰ ਮੈਦਾਨ ਫਤਿਹ ਕਰ ਲੈਂਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਜੁੜ ਚੁੱਕੇ ਹੋ MINI POCKET ਦੇ ਨਾਲ। ਇੱਕ ਮਾਮਲਾ ਅਜਿਹਾ ਸਾਹਮਣੇ ਆਇਆ ਹੈ ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਕਿਤਾਬਾਂ ਦੀ ਬੇਕਦਰੀ ਹੋਈ ਹੈ। ਇਹ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਤੋਂ, ਜਿੱਥੇ ਕਿ ਸਰਵ ਸਿੱਖਿਆ ਅਭਿਆਨ ਦੇ ਅੰਤਰਗਤ ਜਿਹੜੀ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਗਈਆਂ ਸੀ, ਉਹਨਾਂ ਦੀ ਕਹੀਏ ਤੋਂ ਰੱਦੀ ਤੋਂ ਵੀ ਜ਼ਿਆਦਾ ਬੇਕਦਰੀ ਹੋ ਰਹੀ ਹੈ। ਇਹ ਤਸਵੀਰਾਂ ਜਿਹੜੀ ਗੁਰਦਾਸਪੁਰ ਦੀ ਇੱਕ ਜਗ੍ਹਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਜਿਹੜੀ ਕਿਤਾਬਾਂ ਵਾ ਉੱਥੇ ਪਈਆਂ ਹੈ ਔਰ ਨਾ ਹੀ ਉਹ ਕਿਸੇ ਦੇ ਕੰਮ ਆ ਰਹੀਆਂ। ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਤੇ ਵੱਡੇ ਵੱਡੇ ਗੱਲਾਂ ਕਹਿੰਦੀਆਂ ਨੇ ਕਿ ਬੱਚਿਆਂ ਦੀ ਸਿੱਖਿਆ ਲਈ ਅਸੀਂ ਬਹੁਤ ਉੱਚੇ ਪੱਧਰ ਤੇ ਕੰਮ ਕਰ ਰਹੀਆਂ ਨੇ, ਲੇਕਿਨ ਇਹ ਤਸਵੀਰਾਂ ਦਿਖਾ ਰਹੀਆਂ ਹੈ ਇੱਕ ਪਾਸੇ ਤਾਂ ਪੈਸੇ ਦੀ ਵੀ ਬਰਬਾਦੀ ਹੋ ਰਹੀ ਹੈ, ਦੂਜੇ ਪਾਸੇ ਕਹੀਏ ਤਾਂ ਜਿਹੜੇ ਬੱਚਿਆਂ ਨੂੰ ਇਹ ਕਿਤਾਬਾਂ ਦੀ ਜ਼ਰੂਰਤ ਹੈ ਉਹਨਾਂ ਤੱਕ ਇਹ ਕਿਤਾਬਾਂ ਪਹੁੰਚ ਵੀ ਨਹੀਂ ਪਾ ਰਹੀਆਂ ਅਤੇ ਕੁਝ ਧਾਰਮਿਕ ਪੋਸਟਰ ਵੀ ਤਸਵੀਰ ਵਿੱਚ ਨਜ਼ਰ ਆ ਰਹੇ ਨੇ ਜਿਨ੍ਹਾਂ ਦੀ ਬੇਕਦਰੀ ਹੋ ਰਹੀ ਹੈ। ਇਸ ਤੇ ਸਰਕਾਰ ਤੇ ਵੀ ਸਵਾਲੀਆ ਨਿਸ਼ਾਨ ਉੱਠਦੇ ਹੈ, ਕਿਉਂਕਿ ਸਰਕਾਰ ਨੂੰ ਇਹ ਚੀਜ਼ਾਂ ਤੇ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਸਿੱਖਿਆ ਇੱਕ ਬੇਹੱਦ ਹੀ ਕਹੀਏ ਤਾਂ ਬੁਨਿਆਦੀ ਅਤੇ ਜ਼ਰੂਰੀ ਚੀਜ਼ ਹੈ ਅੱਜ ਦੇ ਦੌਰ ਵਿੱਚ, ਤੇ ਉੱਥੇ ਇੱਦਾਂ ਦੀ ਬੇਕਦਰੀ ਹੋਣਾ ਬਹੁਤ ਹੀ ਗਲਤ ਗੱਲ ਹੈ। ਅੱਗੇ ਜਦੋਂ ਅਸੀਂ ਗੱਲਬਾਤ ਕੀਤੀ ਉੱਥੇ ਤੇ ਉੱਥੇ ਦੇ ਲੋਕਾਂ ਨੇ ਇਸ ਬਾਰੇ ਦੱਸਿਆ ਕਿ ਸੈਣੀ ਨੇ ਦੱਸਿਆ ਕਿ ਗੁਰਦਾਸਪੁਰ ਦੇ ਪੁਰਾਣਾ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਸਰਕਾਰ ਵੱਲੋਂ ਵਿਦਿਆਰਥੀਆਂ ਲਈ ਭੇਜੀਆਂ ਕਿਤਾਬਾਂ, ਜਿਨ੍ਹਾਂ ਵਿੱਚ ਬੱਚਿਆਂ ਦੀ ਸਿਲੇਬਸ ਦੀਆਂ ਕਿਤਾਬਾਂ ਅਤੇ ਧਾਰਮਿਕ ਕਿਤਾਬਾਂ ਵੀ ਹਨ, ਦਾ ਭੰਡਾਰ ਹੈ ਜੋ ਕਿ ਗਲ ਸੜ ਰਿਹਾ ਹੈ, ਪਰ ਇਹ ਕਿਤਾਬਾਂ ਵਿਦਿਆਰਥੀਆਂ ਤੱਕ ਨਹੀਂ ਪਹੁੰਚੀਆਂ, ਜਿਸ ਕਰਕੇ ਪੰਜਾਬ ਸਰਕਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ ਅਤੇ ਬੱਚਿਆਂ ਦੇ ਭਵਿੱਖ ਨਾਲ ਵੀ ਖਿਲਵਾੜ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਸਕੂਲਾਂ ਵਿੱਚ ਵਾਧੂ ਸਹੂਲਤਾਂ ਦੇਣ ਅਤੇ ਮੁਫਤ ਸਿੱਖਿਆ ਅਤੇ ਕਿਤਾਬਾਂ ਮੁਹੱਈਆ ਕਰਵਾਉਣ ਦੇ ਦਾਅਵੇ ਕਰਦੀ ਰਹੀ, ਪਰ ਲੱਖਾਂ ਦੀ ਕਿਤਾਬਾਂ ਨੂੰ ਉਹਨਾਂ ਨੇ ਰੱਦੀ ਵਿੱਚ ਵੇਚਿਆ ਜਾ ਰਿਹਾ ਹੈ। ਅੱਗੇ ਉਹਨਾਂ ਨੇ ਕਿਹਾ ਕਿ
ਮੈਂ ਸਿੱਖਿਆ ਵਿਭਾਗ ਦੇ ਵਿੱਚ ਪਿਛਲੇ 30 ਸਾਲਾਂ ਤੋਂ ਨੌਕਰੀ ਕਰ ਰਿਹਾ। ਮੇਰਾ ਕੰਮ ਆ ਬੱਚਿਆਂ ਨੂੰ ਕੈਰੀਅਰ ਗਾਈਡੈਂਸ ਦੇਣਾ ਤੇ ਉਹਨਾਂ ਦੀ ਕਾਉਂਸਲਿੰਗ ਕਰਨਾ। ਬਹੁਤ ਸੁਚੱਜੇ ਢੰਗ ਨਾਲ ਪੰਜਾਬ ਦੀ ਜਵਾਨੀ ਨੂੰ ਸੇਧ ਦੇ ਰਿਹਾ। ਮੇਰੇ ਪਿਛਲੇ ਸਮੇਂ ਦੌਰਾਨ ਮੇਰੇ ਧਿਆਨ 'ਚ ਅਚਾਨਕ ਕੁਝ ਦਿਨ ਪਹਿਲਾਂ ਇੱਕ ਮਸਲਾ ਆਇਆ ਕਿ ਲਾਭਪਾਤਰੀ ਬੱਚਿਆਂ ਦੀਆਂ ਕਿਤਾਬਾਂ ਇੱਕ ਖੰਡਰਨੁਮਾ ਇਮਾਰਤ 'ਚ ਪਈਆਂ ਨੇ। ਮੈਂ ਕੱਲ੍ਹ ਇਸ ਸੰਬੰਧੀ ਉੱਚ ਅਧਿਕਾਰੀ ਸਾਹਿਬਾਨ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ, DGP ਸਾਹਿਬ, ਚੀਫ ਸੈਕਟਰੀ ਸਾਹਿਬ ਸਾਡੇ ਜਿਹੜੇ ਨੇ, ਸਾਡੇ ਸਕੱਤਰ ਸਕੂਲ ਸਿੱਖਿਆ ਵਿਭਾਗ ਦੇ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਸਾਰਿਆਂ ਨੂੰ, ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਨੂੰ, ਪੁਲਿਸ ਅਧਿਕਾਰੀ ਸਾਹਿਬਾਨ ਨੂੰ ਕੱਲ੍ਹ ਮੈਂ ਬੇਨਤੀ ਕੀਤੀ ਕਿ ਇੱਕ ਵਾਰੀ ਆ ਕੇ ਇਸ ਸਾਰੇ ਮਸਲੇ ਨੂੰ, ਇਹ ਕਿਤਾਬਾਂ ਖੰਡਰਨੁਮਾ ਇਮਾਰਤ 'ਚ ਪਈਆਂ ਨੇ ਜਿਹੜੀਆਂ ਬੱਚਿਆਂ ਨੂੰ ਫ੍ਰੀ ਦੇਣ ਵਾਲੀਆਂ ਸੀ, ਕਿਰਪਾ ਕਰਕੇ ਉਹ ਕਿਤਾਬਾਂ ਦੀ ਇੱਕ ਵਾਰੀ ਵੀਡੀਓਗ੍ਰਾਫੀ ਕਰਾ ਲਓ, ਉਹ ਦੇਖ ਲਓ ਵੀ ਇਹ ਲਾਭਪਾਤਰੀਆਂ ਤੱਕ ਨਹੀਂ ਪਹੁੰਚੀਆਂ, ਇਹ ਕਿਹੜੀਆਂ ਕਿਤਾਬਾਂ ਨੇ। ਜਦੋਂ ਕੱਲ੍ਹ ਮੈਂ ਪੁਲਿਸ ਅਧਿਕਾਰੀ ਸਾਹਿਬਾਨ ਨੂੰ ਤੇ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਦੇ ਅਧਿਕਾਰੀ ਸਾਹਿਬਾਨ ਇੱਥੇ ਪਹੁੰਚੇ, ਮੈਂ ਉਹਨਾਂ ਦੇ ਨਾਲ ਪਹੁੰਚਿਆ ਤੇ ਮੈਂ ਕਮਰੇ ਦੇ ਬਾਹਰ ਕੀ ਦੇਖਦਾ ਕਿ ਕੁਝ ਬੋਰੀਆਂ ਭਰੀਆਂ ਸਨ, ਜਿਹੜੀਆਂ ਫਰੈਸ਼ ਨਵੀਆਂ ਬੋਰੀਆਂ ਭਰੀਆਂ ਹੋਈਆਂ ਸਨ, ਜਿਨ੍ਹਾਂ ਨੂੰ ਸੇਬੇ ਨਾਲ ਬੰਨਿਆ ਹੋਇਆ ਸੀ। ਮੈਂ ਰਾਤ ਤੱਕ ਉਡੀਕ ਕਰਦਾ ਰਿਹਾ ਕਿ ਕੋਈ ਕਾਰਵਾਈ ਹੋਏਗੀ, ਪਰ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਚੈਨਲਾਂ ਤੇ ਚੱਲੀਆਂ ਖਬਰਾਂ, ਨਿਊਜ਼ ਪੇਪਰਾਂ ਤੇ ਪ੍ਰਿੰਟ ਮੀਡੀਆ 'ਚ ਆਈਆਂ ਖਬਰਾਂ ਵੱਲ ਵੀ ਕਿਸੇ ਅਧਿਕਾਰੀ ਨੇ ਧਿਆਨ ਹੀ ਨਹੀਂ ਦਿੱਤਾ।
ਇਹ ਕਿਹੜੀਆਂ ਕਿਤਾਬਾਂ ਹੈਗੀਆਂ ਤੇ ਕਿਉਂ ਸਟੋਰ ਕੀਤੀਆਂ?
ਇਹ ਕਿਤਾਬਾਂ ਉਹ ਨੇ ਜਿਹੜੀਆਂ ਬੱਚਿਆਂ ਨੂੰ ਮੁਫਤ ਮੁਹੱਈਆ ਕਰਾਈਆਂ ਜਾਣੀਆਂ ਸਨ। ਉਹ ਪੰਜਾਬ ਦੀ ਜਵਾਨੀ ਲਈ ਕੁਝ ਤਾਂ ਸੋਚ ਲਓ। ਪੰਜਾਬ ਦੇ ਬੱਚੇ ਜਿਹੜੇ ਨੇ, ਜੇ ਉਹ ਅਨਪੜ੍ਹ ਰਹਿ ਗਏ ਤੇ ਤੁਹਾਡਾ ਕਿਹੜੇ ਯੁੱਗ ਭਲਾ ਹੋਵੇਗਾ? ਪੰਜਾਬ ਦੀ ਜਵਾਨੀ ਦਾ ਅਸੀਂ ਕੁਝ ਤੇ ਸੋਚ ਲਈਏ। ਮੈਂ ਅੱਜ ਫਿਰ ਮੀਡੀਆ ਦੇ ਕੋਲ ਗਿਆ, ਮੈਂ ਇੱਕ ਫਿਰ ਉੱਚ ਅਧਿਕਾਰੀ ਸਾਹਿਬਾਨ ਨੂੰ ਇਹ ਬੇਨਤੀ ਪੱਤਰ ਲਿਖਿਆ, ਉਹਨਾਂ ਨੂੰ ਦੇ ਦਿੱਤਾ। ਪਰ ਅਸੀਂ ਲਗਭਗ ਤੁਹਾਡੇ ਦੇ ਨਾਲ ਆਇਆ, ਮੈਨੂੰ 1 ਘੰਟੇ ਦਾ ਸਮਾਂ ਬੀਤ ਗਿਆ। ਵੱਖ-ਵੱਖ ਜਥੇਬੰਦੀਆਂ ਵੀ ਆ ਰਹੀਆਂ ਨੇ ਦੇਖਣ ਲਈ, ਅਖਬਾਰਾਂ ਪੜ੍ਹ ਕੇ, ਪ੍ਰਿੰਟ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ 'ਚ ਦੇਖ ਕੇ ਕੀ ਇਹ ਮਸਲਾ ਕੀ ਆ, ਉਹ ਆ ਕੇ ਦੇਖ ਰਹੇ ਨੇ। ਪਰ ਅਧਿਕਾਰੀ ਕਦੋਂ ਜਾਗਣਗੇ?
ਇਹ ਕਿੰਨੀ ਕੀਮਤ ਹੋਈ ਤੇ ਕਿਹੜੀਆਂ ਕੰਪਨੀ ਦੀ ਕੰਪਨੀਆਂ ਹੈਗੀਆਂ?
ਇਹ ਲੱਖਾਂ ਰੁਪਈਏ ਦੀਆਂ ਕਿਤਾਬਾਂ ਨੇ, ਲੱਖਾਂ ਰੁਪਈਆਂ ਦੀਆਂ ਕਿਤਾਬਾਂ ਨੇ। ਇਹ ਉਹ ਕਿਤਾਬਾਂ ਨੇ ਜਿਨ੍ਹਾਂ ਦੇ ਉੱਤੇ ਕਈਆਂ ਦੇ ਪ੍ਰਕਾਸ਼ਕ ਦਾ ਨਾਮ ਵੀ ਨਹੀਂ ਲਿਖਿਆ ਤੇ ਕਿੰਨੀ ਕੁਆਂਟੀਟੀ ਛਪਾਈ ਗਈ ਹੈ ਇਹ ਵੀ ਨਹੀਂ ਲਿਖਿਆ।
ਇਹ ਸਰਵ ਸਿੱਖਿਆ ਅਭਿਆਨ ਆ।
ਸਰਬ ਸਿੱਖਿਆ ਅਭਿਆਨ ਅਥਾਰਟੀ ਵੱਲੋਂ ਛਾਪੀਆਂ ਗਈਆਂ ਨੇ ਇਹ ਕਿਤਾਬਾਂ ਜਿਹੜੀਆਂ ਨੇ। ਮੈਂ ਤੁਹਾਨੂੰ ਵੱਖ-ਵੱਖ ਦਿਖਾ ਵੀ ਦਿੰਦਾ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਕਿ ਇਹਦੀ CBI ਤੱਕ ਦੀ ਜਾਂਚ ਹੋਣੀ ਚਾਹੀਦੀ ਹੈ।
ਇਸ ਤੇ ਗੱਲਬਾਤ ਕਰਦੇ ਦੌਰਾਨ ਕਿਸਾਨ ਆਗੂ ਇੰਦਰਪਾਲ ਸਿੰਘ ਨੇ ਦੱਸਿਆ ਕਿ
ਜੀ, ਅੱਜ ਇਹ ਜਿੱਥੇ ਅਸੀਂ ਆਏ ਆ, ਹਰਦੋਸ਼ਨੀਆ ਰੋਡ ਤੇ ਡਾਈਟ ਦਾ ਜੋ ਜਗ੍ਹਾ ਹੈਗੀ ਆ, ਉੱਥੇ ਇੱਕ ਆਏ ਆ। ਇੱਥੇ ਇੱਕ ਸਟੋਰ ਸੀਗਾ ਜਿਹਦੇ ਵਿੱਚ ਕਿਤਾਬਾਂ ਸਟੋਰ ਕੀਤੀਆਂ ਗਈਆਂ ਨੇ ਪਤਾ ਨਹੀਂ ਕਿਹੜੇ ਚਿਰਾਂ ਤੋਂ। ਔਰ ਪਰ ਜੇ ਇੱਥੇ ਇੱਕ ਜਿਹੜਾ ਮੀਲ ਪੱਥਰ ਲੱਗਿਆ ਉਦਘਾਟਨ ਦਾ, 2004 ਦੇ ਵਿੱਚ ਖੁਸ਼ਹਾਲ ਬਹਿਲ ਜੀ ਵੱਲੋਂ ਇਹ ਬਿਲਡਿੰਗ ਬਣੀ ਆ, ਜਿੱਥੇ ਨਾਲ ਇਹ ਸਾਡੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਐਜੂਕੇਸ਼ਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਭ੍ਰਿਸ਼ਟ ਅਫਸਰਾਂ ਦੇ ਚਿਹਰੇ ਸਾਹਮਣੇ ਆਏ ਨੇ, ਪਰ ਉੱਥੇ ਨਾਲ ਇੱਕ ਵੱਡਾ ਅਸੀਂ ਜੋ ਸਵਾਲੀਆ ਨਿਸ਼ਾਨ ਚੁੱਕਣ ਲੱਗੇ ਆ ਵੀ ਇਹ ਬੇਅਦਬੀ ਕਿਸ ਤਰ੍ਹਾਂ ਹੁੰਦੀ ਆ। ਮੇਰੇ ਹੱਥ 'ਚ ਇੱਕ ਕੈਲੰਡਰ ਆ ਜਿਹਦੇ ਉੱਪਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਫੋਟੋ ਆ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਆ, ਵੱਖ-ਵੱਖ ਗੁਰੂ ਧਾਮਾਂ ਦੀ ਫੋਟੋ ਆ। ਇਹ ਇੱਥੇ ਸਾਰੇ ਪੈਰਾਂ ਦੇ ਵਿੱਚ ਚੱਲਦੇ ਪਏ ਨੇ। ਕੀ ਇਸ ਬੇਅਦਬੀ ਦਾ ਜ਼ਿੰਮੇਵਾਰ ਕੌਣ ਆ? ਇਹ ਜਿਹੜਾ ਇੱਥੇ ਜਿੱਥੇ ਬੱਚਿਆਂ ਦੇ ਐਜੂਕੇਸ਼ਨ ਦੇ ਨਾਲ ਖਿਲਵਾੜ ਆ, ਉਹਦੇ ਨਾਲ ਨਾਲ ਇਹ ਕੁਝ ਮੈਡੀਸਿਨ ਨੇ ਜਿੱਦਾਂ ਫੋਲਿਕ ਐਸਿਡ ਆ, ਆਇਰਨ ਦੀਆਂ ਮਲਟੀ ਵਿਟਾਮਿਨਸ ਨੇ ਵੀ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਤੱਕ ਜੋ ਛਵੀ ਬਣ ਚੁੱਕੀ ਸਰਕਾਰੀ ਸਕੂਲਾਂ ਦੇ ਵੀ ਇੱਥੇ ਸਾਡੇ ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ, ਮਿਡਲ ਕਲਾਸ ਜਿੰਨੇ ਵੀ ਸਾਡੇ ਪਰਿਵਾਰ ਹੈਗੇ ਉਹਨਾਂ ਦੇ ਬੱਚੇ ਪੜ੍ਹਦੇ ਆ, ਤੇ ਇਹ ਉਹਨਾਂ ਤੱਕ ਵੀ ਪਹੁੰਚਾਏ ਨਹੀਂ ਗਏ। ਇਹਨਾਂ ਦਾ ਜ਼ਿੰਮੇਵਾਰ ਕੌਣ ਆ?
ਪਰ ਅੱਜ ਜਿਹੜੀ ਬੇਰੁਜ਼ਗਾਰੀ ਆ ਸਾਡੇ ਨੌਜਵਾਨੀ ਦੇ ਵਿੱਚ, ਜਿਹੜਾ ਨਸ਼ਾ ਆ, ਇਹ ਇਸ ਤਰ੍ਹਾਂ ਦੇ ਜ਼ਿੰਮੇਵਾਰ ਅਫਸਰਾਂ ਦੇ ਕਰਕੇ ਆ, ਜਿਹੜੇ ਇਹ ਕਰਪਸ਼ਨ ਕਰਦੇ ਆ, ਇਸ ਗੱਲਾਂ ਦੇ ਜ਼ਿੰਮੇਵਾਰ ਨੇ। ਇਹ ਸਭ ਕੁਝ ਉਹਨਾਂ ਕਰਕੇ ਆ ਕਿ ਜਦੋਂ ਐਜੂਕੇਸ਼ਨ ਦਾ ਲੈਵਲ ਹੀ ਅਸੀਂ ਥੱਲੇ ਸੁੱਟ ਦੇਣਾ ਤੇ ਫਿਰ ਉਸ ਬੱਚਾ ਆਪਣਾ ਭਵਿੱਖ ਫਿਊਚਰ ਕਿਸ ਤਰ੍ਹਾਂ ਬਣਾ ਸਕੂਗਾ?
ਕੀ ਸੰਘਰਸ਼ ਵਿੱਢਿਆ ਜਾਊਗਾ ਇਹਦੇ ਖਿਲਾਫ ਤੁਹਾਡੇ ਵੱਲੋਂ?
ਜੀ, ਸੋਮਵਾਰ ਨੂੰ ਡੀਸੀ ਸਾਹਿਬ ਨੂੰ ਇਸ ਮੁੱਦੇ ਦੇ ਉੱਤੇ ਮੈਮੋਰੰਡਮ ਦਿਆਂਗੇ, ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਲਾਵਾਂਗੇ। ਜਿੰਨੀ ਦੇਰ ਤੱਕ ਉਹ ਇਹਨਾਂ ਅਫਸਰਾਂ ਦੇ ਉੱਪਰ ਇਨਕੁਆਇਰੀ ਨਹੀਂ ਖੋਲ ਦਿੰਦੇ, ਕਾਰਵਾਈ ਨਹੀਂ ਕਰ ਦਿੰਦੇ, ਬਣਦੀਆਂ ਧਾਰਾਵਾਂ ਤਹਿਤ ਸਾਨੂੰ ਪਰਚੇ ਨਹੀਂ ਦਰਜ ਕਰਕੇ ਦੱਸੇ ਜਾਂਦੇ, ਉਨੀ ਦੇਰ ਤੱਕ ਆਪਾਂ ਇਸ ਹੁਣ ਘਰ ਨਹੀਂ ਬੈਠਾਂਗੇ। ਔਰ ਇੱਥੇ ਜੇਕਰ ਆਪਾਂ ਹੋਰ ਵੀ ਦੇਖਿਆ ਵੀ ਕਿਸ ਤਰ੍ਹਾਂ ਚੋਰੀ ਕੀਤੀ ਜਾ ਰਹੀ ਆ, ਰੋਸ਼ਨਦਾਨ ਦੇ ਰੋਸ਼ਨਦਾਨ 10-10 ਫੁੱਟ ਦੇ ਪਾੜ ਪਾਏ ਹੋਏ ਨੇ। ਪਿਛਲੇ ਪਾਸੇ ਜਿੱਧਰੋਂ ਦੀਆਂ ਕਿਤਾਬਾਂ ਚੋਰੀ ਹੁੰਦੀਆਂ ਨੇ, ਉੱਥੇ ਕੋਈ ਵੀ ਇਸ ਜਗ੍ਹਾ ਦੀ ਚਾਰ ਦੀਵਾਰੀ ਨਹੀਂ ਹੈਗੀ ਔਰ ਇੱਕ ਸਰਕਾਰੀ ਅਦਾਰਾ ਜਿਹੜਾ ਜੰਗਲ ਦਾ ਰੂਪ ਧਾਰਨ।
ਇਸ ਖਬਰ ਤੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੀ ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ। ਹੋਰ ਅਪਡੇਟਸ ਲਈ ਜੁੜੇ ਰਹੋ ਤੁਸੀਂ MINI POCKET ਦੇ ਨਾਲ।